ਮਾਜ ਨੇ 26 ਕਿਲੋ 210 ਗ੍ਰਾਮ ਦੁੱਧ ਦਿੱਤਾ। ਬਾਕੀ ਸਾਡਾ ਕਿਸੇ ਦੀਆਂ ਮੱਝਾਂ ਨਾਲ ਕੋਈ ਕੰਪੀਟੀਸ਼ਨ ਵੀ ਨਹੀਂ ਹੁੰਦਾ। ਹਾਂਜੀ। ਅੱਜ ਇੱਥੇ ਵੀਰਕੋਲ ਆਏ ਆ। ਇਹ ਚੰਗੀਆਂ ਇਹਨਾਂ ਦੀ ਤਿੰਨ ਚਾਰ ਮੱਝਾਂ ਨੇ ਬਹੁਤ ਚੰਗੇ ਦੋਤੇ। ਅਸੀਂ ਇਹ ਮੱਝ ਕਿੰਨੇ ਦਾ ਦੁੱਧ ਵਾਲੀ ਸੀ? ਮੱਝ ਨੇ 23 ਕਿਲੋ ਪਹਿਲੇ ਸਵੇਰ ਦੁੱਧ ਦਿੱਤਾ ਸੀਗਾ। ਜੀ ਆਪਾਂ ਹਾਂਜੀ ਜਿਹੜਾ ਸਮੁੰਦਰ ਆ ਉਹ ਸਰਦਾਰ ਸੰਸੰਗ ਦੀ ਮਾਇਆ ਮਾਇਦਾ। ਮਾਇਆ ਮੱਝ ਦਾ ਬੱਚਾ। ਇਹ ਮਾਇਆ ਮੱਝ ਪੂਰੀ ਮਸ਼ਹੂਰ ਆ ਕਿਸੇ ਨੂੰ ਹਾਂਜੀ ਸਾਰੇ ਜਾਣਦੇ ਆ ਜੀ। ਸਾਰੇ ਜਾਣਦੇ ਆ ਜੀ। ਟੀਮਨ ਪੈਸਟਰ ਦਾ ਸਿਵਨ ਪਹਿਲਾਂ ਤੋਂ ਚੱਲੀ ਜਾਂਦਾ। ਇਹ ਇਹਦੇ ਵੀ ਸੀਮਨ ਜਾਨੀ ਕਿ ਆਪਾਂ ਬਣਾਏ ਹੋਏ ਆ। ਜਾਂ ਜਵੇਂ ਟਰੋਲੇ ਮੇਲਾ ਆ ਗਿਆ, ਪੀਡੀਪ ਦਾ ਮੇਲਾ ਆ ਗਿਆ। ਇਹਨਾਂ ਮੇਲਿਆਂ ਵਿੱਚ ਵੀ ਰਿਕਾਰਡ ਦਰਜ ਕਰਵਾਵਾਂਗੇ ਔਰ ਲਾਈਵ ਮਿਲਕਿੰਗ ਵੀ। ਜਿਵੇਂ ਡਾਇਮੰਡ ਵੀ ਆਪਣੇ ਕੋਲ ਗਿਆ, ਸਮੁੰਦਰ ਵੀ ਆਪਣੇ ਕੋਲ ਗਿਆ, ਸ਼ਾਨ ਆਪਣੇ ਕੋਲ ਗਿਆ, ਜੁਗਰੂ ਬੁੱਲ ਆਪਣੇ ਕੋਲ ਗਿਆ। ਮੇਰੇ ਕੋਲ ਜਿਹੜੇ ਬੁੱਲ ਰਾਜਾ ਬੁੱਲ ਮੇਰੇ ਕੋਲ ਗਿਆ। ਮੇਰੇ ਕੋਲ ਤਾਂ ਬੁੱਲਾਂ ਦਾ ਖਜ਼ਾਨਾ ਜਾਂਦਾ ਰਿਹਾ। ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ ਢਾੜੀਵਾਲ ਡੇਰੀ ਫਾਰਮ ਦੇ ਉੱਤੇ। ਸਾウト ਬਾਲਾ ਰਿਕਵੈਸਟ ਆ ਵੀ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ ਉਹ ਚਾ ਇਹਨਾਂ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਅੱਜ ਦੀ ਜਿਹੜੀ ਆ ਵੀਡੀਓ ਉਹ ਬਣਾ ਰਹੇ ਆ ਪਿੰਡ ਗੌਂਸਪੁਰਾ ਤਹਿਸੀਲ ਆਰਾਮਪਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਤੇ ਡਾਕਟਰ ਗੁਰਵਿੰਦਰ ਸਿੰਘ ਦੇ ਫਾਰਮ ਤੋਂ ਆਪਾਂ ਵੀਡੀਓ ਸ਼ੂਟ ਕਰ ਰਹੇ ਆ ਤੇ ਬਹੁਤ ਵਧੀਆ ਜਾਨਵਰ ਆ ਗਏ ਡਾਕਟਰ ਸਾਹਿਬ ਕੋਲ ਤਿਆਰ ਕਰੇ ਵੇ ਤੇ ਜਿਹੜੇ ਆਪਾਂ ਮਹਾਨ ਹਸਤੀ ਨਾਲ ਗੱਲਬਾਤ ਥੋੜੀ ਕਰਾਉਣ ਜਾ ਰਹੇ ਆ ਸਾਰੇ ਜਾਣਦੇ ਹੋ ਬਹੁਤ ਹੀ ਮਸ਼ਹੂਰ ਆ ਸਰਦਾਰ ਸਾਲ ਸਿੰਘ ਜੀ ਬਲਟੋਹਾ ਤੇ ਨਾਲ ਗੋਰਾ ਡਾਂਡੀਆਂ ਜਿਨ੍ਹਾਂ ਦੇ ਕੋਲੇ ਪਿਸਟਲ ਬੱਲ ਸੀ ਬੱਲਾਗਾ ਤੇ ਉਹਨਾਂ ਨੂੰ ਵੀ ਤੁਸੀਂ ਸਾਰੇ ਜਾਣਦੇ ਹੋ ਤੇ ਇਹਨਾਂ ਕੋਲੇ ਜਿਵੇਂ ਕਿ ਮਾਇਆ ਮੱਝ ਆ ਤੇ ਡਾਇਮੰਡ ਬੱਲ ਸੀਗਾ ਇਹਨਾਂ ਨੂੰ ਵੀ ਤੁਸੀਂ ਸਾਰੇ ਜਾਣਦੇ ਹੋ ਬਾਕੀ ਹੁਣ ਪੰਜ ਚਾਰਕ ਦਿਨ ਹੀ ਹੋਏ ਹੈਗੇ ਨੀਲੀ ਰਾਵੀ ਮੱਝ ਦੀ ਜੋ ਮਿਲਕਿੰਗ ਹੋਈ ਆ ਤੇ ਬਹੁਤ ਚੰਗਾ ਉਹਨੇ ਦੁੱਧ ਦਾ ਰਿਕਾਰਡ ਕਰਾਇਆ 26 ਕਿਲੋ 210 ਗ੍ਰਾਮ ਤੇ ਇਹ ਫਾਰਮ ਦੇ ਉੱਤੇ ਪਹੁੰਚੇ ਆਗੇ ਪਸ਼ੂ ਦੇਖਣ ਤੇ ਆਪਾਂ ਉਹਨਾਂ ਦੇ ਨਾਲ ਸਾਰੀ ਗੱਲਬਾਤ ਕਰਾਵਾਂਗੇ ਤੇ ਵੀਡੀਓ ਦਾ ਐਂਡ ਤੱਕ ਜੁੜੇ ਰਹੋ। ਸਭ ਤੋਂ ਪਹਿਲਾਂ ਪਾਲੀਗਰ ਡੇਰੀ ਫਾਰਮ ਤੇ ਵੀਡੀਓ ਵੇਖਣ ਵਾਲੇ ਵੀਰਾਂ ਦਾ ਇਹ ਜਿਲੋਂ ਧੰਨਵਾਦ ਹੋਵੇਗਾ। ਅੱਜ ਅਸੀਂ ਆਪਣੇ ਇੱਥੇ ਵੀਰਾਂ ਨੂੰ ਡਾਕਟਰ ਸਾਹਿਬ ਜੀ ਨਾਲ ਮਿਲਣ ਆਏ ਆਂ ਤੇ ਕੁਝ ਦੋ ਸ਼ਬਦ ਆਪਣੇ ਆਂ ਮੱਝਾ ਬਾਰੇ ਪੁੱਛਣਾ ਚਾਹੁੰਦੇ ਆਂ ਤੇ ਆਪਾਂ ਇਹਨਾਂ ਨੂੰ ਦੱਸਦੇ ਆਂ ਜੀ ਪੁੱਛੋ ਵੀਰ ਸਾਹਿਬ ਕੀ ਪੁੱਛਦੇ ਹੋ। ਠੀਕ ਹੈ ਜੀ। ਤੇ ਤੁਹਾਡਾ ਵੀ ਇੱਥੇ ਪਹੁੰਚਦੇ ਧੰਨਵਾਦ ਆ ਜੀ ਜੀ ਤੇ ਆਪਣੇ ਉਹ ਪਸ਼ੂਆਂ ਬਾਰੇ ਦੱਸੋ ਜੀ ਜਿਵੇਂ ਹੁਣ ਕੇ ਨੀਲੀ ਰਾਵੀ ਮੱਝ ਸੀ ਜਿਹੜੀ ਆਪਣੀ ਜਿਨੇ ਹੁਣ ਚਵਾਈ ਕਰਾਈ ਹੈਗੀ ਜੀ 26 ਕਿਲੋ ਮਤਲਬ 210 ਗ੍ਰਾਮ ਦੀ ਕਰਾਈ ਹੈ ਜੀ ਠੀਕ ਆ ਤੇ ਕਿਹੜਾ ਸੂਆ ਸੂਈ ਸੀ ਜੀ ਉਹ ਉਹ ਚੌਥਾ ਸੂਆ ਸੂਈ ਸੀ ਮੱਝ ਠੀਕ ਆ ਕਿੰਨਾ ਟਾਈਮ ਹੋ ਗਿਆ ਹੁਣ ਸੂਈ ਨੂੰ ਲਗਭਗ 2 ਮਹੀਨੇ ਹੋ ਗਏ ਆ ਅ ਫਿਰ 2 ਮਹੀਨੇ ਹੋ ਗਏ ਸੂਈ ਨੂੰ ਹਾਂ ਜੀ ਠੀਕ ਹੈ ਜੀ ਤੇ ਸੈਦ ਕਿਹੜੇ ਰੀ ਚੈਨਲ ਤੇ ਉਹਦੀ ਹੁਣ ਚਵਾਈ ਹੋਈ ਹੈ ਨਾ ਜੀ ਜੀ ਲਾਈਵ ਚਵਾਈ ਹੋਈ ਔਰ ਕੈਮਰੇ ਦੀ ਅੱਖ ਤੋਂ ਬਗੈਰ ਵੀ ਠੀਕ ਹੈ ਜੀ ਬਹੁਤ ਜ਼ਿਆਦਾ ਭੈਣ ਭਰਾ ਸੱਦੇ ਕਿਉਂਕਿ ਜਿਹੜਾ ਮੇਰਾ ਮੀਡੀਆ ਨਾ ਹਾਂਜੀ ਉਹ 24 ਘੰਟੇ ਚਾਚੇ ਤਾਇਆ ਦੀ ਪੁੱਤਰੀ ਹੁੰਦੇ ਆ ਠੀਕ ਹੈ ਜੀ ਜਿਸ ਬੰਦੇ ਨੂੰ ਗਾਏ ਉਹ ਸਾਰਿਆਂ ਨੂੰ ਪਤਾ ਹੁੰਦਾ ਵੀ ਇਹਨਾਂ ਤੋਂ ਦੁੱਧ ਚੁਆਇਆ ਚਾਹੇ ਉਹਦੇ ਕਈ ਵਾਰ ਵੀਡੀਓਜ਼ ਆਪਾਂ ਨਹੀਂ ਵੇਖਦੇ ਹਾਂਜੀ ਹਾਂਜੀ ਜਿਹੜਾ ਭਾਈਚਾਰੇ ਵਾਲਾ ਚੈਨਲ ਹੈ ਨਾ ਜੀ ਇਹ ਜ਼ਿਆਦਾ ਮਜ਼ਬੂਤ ਰਹਿੰਦਾ ਅੱਜ ਵੀ ਮਾਦ ਨੇ 26 ਕਿਲੋ 210 ਗ੍ਰਾਮ ਦੁੱਧ ਦਿੱਤਾ ਬਾਕੀ ਸਾਡਾ ਕਿਸੇ ਦੀਆਂ ਮੱਜਾਂ ਨਾਲ ਕੋਈ ਕੰਪੀਟੀਸ਼ਨ ਵੀ ਨਹੀਂ ਹੁੰਦਾ ਹਾਂਜੀ ਹੁਣ ਸਾਡਾ ਕੰਪੀਟੀਸ਼ਨ ਜ਼ਰੂਰ ਹੈ ਸਾਡੇ ਆਪਣੀਆਂ ਮੱਝਾਂ ਤੋਂ ਐਸੀ ਫਿਰ ਇੱਕ ਦੂਜੀ ਦਾ ਰਿਕਾਰਡ ਕਰਵਾਉਣਾ ਹੈ ਠੀਕ ਹੈ ਜਲਦੀ ਬਹੁਤ ਚੰਗੀਆਂ ਮੱਝਾਂ ਜੜੀਆਂ ਨੇ ਦੋ ਮੱਝਾਂ ਉਹਨਾਂ ਦਾ ਰਿਕਾਰਡ ਦਰਜ ਕਰਵਾਵਾਂਗੇ ਲਗਭਗ 2-2.5 ਮਹੀਨੇ ਤੱਕ ਕਰਵਾ ਦਾਂਗੇ ਠੀਕ ਹੈ ਜੀ ਤੇ ਆਪਣੇ ਕੋਲੇ ਜਿੰਨੇ ਵੀ ਜਾਨਵਰ ਆ ਹੈ ਸਾਰੇ ਨੀਲੀ ਰਾਵੀ ਦੀ ਹੈ ਨਾ ਜੀ ਜੀ ਸਾਰੇ ਨੀਲੀ ਰਾਵੀ ਦੇ ਜਾਨਵਰ ਹੈ ਠੀਕ ਹੈ ਜੀ ਤੇ ਇੱਕ ਜਿਹੜੀ ਆਪਣੀ ਮੱਝ ਜ਼ਿਆਦਾ ਮਸ਼ਹੂਰ ਹੋਈ ਆ ਮਾਇਆ ਮੱਝ ਹੈ ਨਾ ਜੀ ਠੀਕ ਆ ਉਹ ਵੀ ਆਪਣੇ ਕੋਲੇ ਆ ਹੁਣ ਜੀ ਜਿਹੜੀ ਮਾਇਆ ਮੱਝ ਹੈ ਨਾ ਜੀ ਹਾਂ ਜੀ ਉਹ ਮਸ਼ਹੂਰ ਹੁਣ ਹੈ ਵੀ ਮਸ਼ਹੂਰ ਆ ਪਰ ਮੇਰੇ ਦਿਲ ਦੇ ਵੀ ਬਹੁਤ ਨੇੜੇ ਆ ਠੀਕ ਹੈ ਜੀ ਮਾਂ ਮੱਝ ਜਿਹੜੀ ਆ ਉਹ 11ਵੇਂ ਸਵੇ ਸੂਣ ਜਾ ਰਹੀ ਆ ਠੀਕ ਹੈ ਜੀ ਉਸ ਨੇ ਚੰਗੇ ਚੰਗੇ ਬੱਚਿਆਂ ਨੂੰ ਜਨਮ ਦਿੱਤਾ ਠੀਕ ਹੈ ਜੀ ਇਸ ਤਰ੍ਹਾਂ ਕਿ ਹੁੰਦਾ ਜਿਹੜਾ ਪੀਕ ਲੈਵਲ ਹੈ ਨਾ ਸਾਡੇ ਕੋਲ ਪਹਿਲੇ ਸੂਣਿਆਂ ਦੇ ਵਿੱਚ ਤਾਂ 23 ਕਿਲੋ ਅਹੀਂ ਹੁੰਦਾ ਦੁੱਧ ਹੋ ਸਕੇ ਠੀਕ ਹੈ ਜੀ ਕੁਝ ਸਾਡੀਆਂ ਗਲਤੀਆਂ ਸਨ ਜਿਵੇਂ ਇਸ ਨੂੰ 40-45 ਦਿਨ ਡਰਾਈ ਕਰਨਾ 40-45 ਦਿਨ ਡਰਾਈ ਕਰਨਾ 8-10 ਕਿਲੋ ਦੁੱਧ ਤੇ ਫਿਰ ਕੁਝ ਸਮਾਰਿੰਦੇ ਆ ਫਿਰ ਸੂਪਣਾ ਠੀਕ ਹੈ ਅੱਜ ਕਾ ਸੀ ਉਹ ਸਮਝ ਨੂੰ ਲਗਭਗ 2.5 ਮਹੀਨੇ ਸਮਾਂ ਦਿੱਤਾ ਐਰ ਕਿ ਹਾਂਸੇ ਆਕੇ ਵੱਡੀਆਂ ਉਮੀਦਾਂ ਤੇ ਖਰੀ ਉਤਰੂਗੀ ਆ ਥੋੜੇ ਦਿਨਾਂ ਤੀਕੋ ਨੇ ਲਗਭਗ 1 ਮਹੀਨੇ ਦੀ ਇੱਕ ਅਜ ਤੋਂ ਬਾਅਦ ਸੂਬਾਣਾ ਆ ਅੱਛਾ ਜੀ ਤੁਸੀਂ ਦੱਸ ਦਿਓ ਇਸ ਤੋਂ ਬਾਅਦ ਇੱਕ ਮਹੀਨੇ ਦੀ ਸੂਬਾਣਾ ਤੇ 2.5 ਮਹੀਨੇ ਦੀ ਕਾ ਪਹੁੰਚ ਜਿਹੜੀ ਉਹਨੂੰ ਜਾਂ ਜਵੇਂ ਧਰੋਲੇ ਮੇਲਾ ਆ ਗਿਆ ਪੀਡੀਐਫ ਦਾ ਮੇਲਾ ਆ ਗਿਆ ਇਹਨਾਂ ਮੇਲਿਆਂ ਵਿੱਚ ਵੀ ਰਿਕਾਰਡ ਦਰਜ ਕਰਵਾਵਾਂਗੇ ਔਰ ਲਾਈਵ ਮਿਲਕਿੰਗ ਵੀ ਜਿਸ ਦਿਨ ਲਾਈਵ ਮਿਲਕਿੰਗ ਕਰਵਾਈ ਨਾ ਜੀ ਕਰਤਵਾਰ 4-5 ਵਾਰ ਚੁਾਈ ਕਰਵਾਵਾਂਗੇ ਠੀਕ ਹੈ ਜੀ ਵੀ ਇਸ ਵਾਰ ਮਤਲਬ ਕਿ ਥੋੜਾ ਰੱਦ ਆ ਗਿਆ ਲਾਈਵ ਮਿਲਕਿੰਗ ਕਰਾਉਣ ਦਾ ਤੇ ਬਾਕੀ ਮੇਲੇ ਦਿਖਾਉਣ ਦਾ ਵੀ ਹੈ ਨਾ ਬਿਲਕੁਲ ਜੀ ਬਾਕੀ ਉਹਦੋਂ ਨੂੰ ਪੀਕ ਤੇ ਵੀ ਸਹੀ ਆ ਜੂ ਮੇਰੇ ਹਿਸਾਬ ਨਾਲ ਜਦੋਂ ਨੂੰ ਮੇਲੇ ਸਟਾਰਟ ਹੋਣੇ ਆ ਜੀ ਪੀਡੀਐਫ ਦਾ ਤੇ ਆਪਣਾ ਧਨੌਲੇ ਵਾਲਾ ਹੈ ਨਾ ਜੀ ਬਿਲਕੁਲ ਜੀ ਪਿਛਲੀ ਵਾਰ ਜਿਸ ਤਰ੍ਹਾਂ ਧਨੌਲੇ ਦਾ ਮੇਲਾ ਆ ਗਿਆ ਹਾਂ ਜੀ ਜਿਸ ਦਿਨ ਧਨੌਲੇ ਦਾ ਮੇਲਾ ਆ ਗਿਆ ਤੇ ਮੇਰੀ ਬੀੜੀ ਦੀ ਸ਼ਾਦੀ ਸੀਗੀ ਅੱਛਾ ਜੀ ਤੇ ਮੈਂ ਇਸ ਵੀਰ ਮਨਪ੍ਰੀਤ ਸਿੰਘ ਦੇ ਹੱਥ ਇਹਨੂੰ ਤੁਸੀਂ ਜਾਣਦੇ ਹੋ ਗੋਰਾ ਟੰਗੂ ਵਾਲਾ ਕਰਕੇ ਹਾਂ ਜੀ ਹਾਂ ਜੀ ਮਸ਼ਹੂਰ ਹੈ ਜਿੰਨਾਂ ਕੋਲ ਇੱਕ ਛੋਟਾ ਸਮੁੰਦਰ ਪ ਇਨਨ ਮੈਂ ਮੱਝੇ ਕੇ ਪੇਈ ਦਿੱਤੀ ਠੀਕ ਪਰ ਦੇਖੋ ਆਪਣੇ ਨਾਲ ਮੱਝ ਦਾ ਦਿਲ ਜੁੜਿਆ ਹੁੰਦਾ ਬਗਾਨਾ ਬੰਦਾ ਉਹਦੀ ਕਿੰਨੀ ਵੀ ਕੇਅਰ ਕਰੇ ਹਾਂਜੀ ਹਾਂਜੀ ਫਿਰ ਉੱਥੇ ਮੱਝ ਵੀ ਥੋੜੀ ਟੈਂਪਰੇਚਰ ਵੀ ਡਾਊਨ ਕਰ ਗਈ ਚਲੋ ਸਾਨੂੰ ਸਾਡਾ ਪ੍ਰਾਈਸ ਤਾਂ ਬਣਿਆ ਤੀਜਾ ਚੌਥਾ ਹੀ ਹਾਂਜੀ ਪਰ ਸਾਨੂੰ ਇਹ ਗੱਲ ਦੀ ਖੁਸ਼ੀ ਵੀ ਚਲੋ ਉੱਥੇ ਦੁੱਧ ਦੀ ਚਵਾ ਗਈ ਇੰਨੀ ਬਹੁਤ ਸੀਗਾ ਪਰ ਐਦ ਕਾ ਜਿਹੜੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਠੀਕ ਹੈ ਇਹਦੇ ਨਵੀਂ ਜਿਹੜੀ ਚੁਆਈ ਆ ਧਰੋਲੇ ਮੇਲੇ ਤੇ ਤੁਹਾਡੇ ਰੂ-ਗਰੂ ਕਰ ਦਿਆਂਗੇ ਠੀਕ ਹੈ ਜੀ ਵੀ ਉਮੀਦ ਆ ਵੀ ਕੋਈ ਨਵਾਂ ਦੇਖਣ ਨੂੰ ਮਿਲੂਗਾ ਦੁਬਾਰਾ ਹਣਾ ਜੀ ਅੱਜ ਇੱਥੇ ਵੀਰਕੋਲ ਆਏ ਆ ਇਹ ਚੰਗੀਆਂ ਇਹਨਾਂ ਦੀ ਤਿੰਨ ਚਾਰ ਮੱਝਾਂ ਨੇ ਬਹੁਤ ਚੰਗੇ ਦੋਤੇ ਅਸੀਂ ਇਹ ਪਹਿਲਾਂ ਵੀ ਮੱਝ ਦੇਖ ਚੁੱਕੇ ਠੀਕ ਹੈ ਜੀ ਮਤਲਬ ਤੁਸੀਂ ਇਹ ਜਾਨਵਰ ਦੇਖਣ ਆਏ ਹੋ ਬਿਲਕੁਲ ਜਾਨਵਰ ਦੇਖਣ ਆਏ ਆ ਠੀਕ ਹੈ ਜੀ ਇਹ ਜਾਨਵਰ ਨੇ ਇਹਨਾਂ ਕੋਲ ਤੇ ਦੋ ਤਿੰਨ ਮੱਝਾਂ ਛੜ ਗਿਆ ਚੰਗੇ ਪੀਕ ਲੈਵਲ ਕਰ ਦੀਆਂ ਨੇ ਠੀਕ ਹੈ ਜਣੇ ਚੈਨਲ ਤੇ ਵੀ ਇਹਦੀ ਚੋਅ ਇਸ ਦੇਖੀ ਗਈ ਆ ਹਾਂ ਜੀ ਨਾ ਕੀ ਸੀ ਮੈਦਰੀ ਇਹ ਆਪਣੀ ਰਾਵੀ ਤੇ ਉਹ ਆਪਣੀ ਵੀਰਾਮਾ ਜੀ ਦੇ ਕੋਲੋਂ 17 ਕਿਲੋ ਤੋਂ ਪਲੱਸ ਦੁੱਧ ਦੀ ਚਵਾਈ ਕਰਾਈ ਸੀ ਹਾਂ ਇਹਨਾਂ ਦੋਨਾਂ ਮੱਜਾਂ ਦੇ ਕੀ ਹੋਈ ਸੀ ਹਾਂ ਦੋਨਾਂ ਮੱਜਾਂ ਦੇ ਤੇ ਸਾਡਾ ਦਿਲ ਕੀਤਾ ਕਿ ਅੱਜ ਜਾਂਦੇ ਜਾਂਦੇ ਵੀਰ ਦੇ ਮੱਜਾਂ ਦੇਖ ਕੇ ਚਲੀਏ ਬਹੁਤ ਮਨ ਖੁਸ਼ ਹੋਇਆ ਤੇ ਕਿਵੇਂ ਲੱਗੇ ਤੁਹਾਨੂੰ ਜਨਮਰੀ ਜੀ ਜਨਮਰੀ ਬਹੁਤ ਸੋਹਣੇ ਇਹਨਾਂ ਦੇ ਠੀਕ ਹੈ ਜੀ ਬਾਕੀ ਸਾਰੇ ਹੈ ਰਕਾਰਡ ਦੇ ਆ ਨਾ ਜੀ ਹਾਂਜੀ ਰਕਾਰਡ ਦੇ ਠੀਕ ਹੈ ਜੀ ਵਧੀਆ ਗੱਲ ਹੈ ਹਰ ਕਿਸਾਨ ਨੂੰ ਚੰਗੇ ਪਸ਼ੂ ਰੱਖਣੇ ਚਾਹੀਦੇ ਆ ਹਾਂਜੀ ਦੇਖੋ ਕਿਸੇ ਨਾਲ ਕੰਪੀਟੀਸ਼ਨ ਨਾ ਕਰਕੇ ਚੱਲੋ ਠੀਕ ਹੈ ਜੀ ਜਦੋਂ ਕਿਸੇ ਨਾਲ ਅਸੀਂ ਕੰਪੀਟੀਸ਼ਨ ਦੀਆਂ ਗੱਲਾਂ ਕਰਾਂਗੇ ਨਾ ਅਸੀਂ ਪਿੱਛੇ ਜਾਂਦੇ ਆ ਕੰਪੀਟੀਸ਼ਨ ਆਪਣੇ ਮਨ ਅੰਦਰ ਕਰੋ ਆਪਣੀ ਮੱਧ ਨਾਲ ਕਰੋ ਮੁਕਾਬਲਾ ਕਰੋ ਕਿਸੇ ਦੇ ਜਾਨਵਰ ਨਾਲ ਕੋਈ ਕੰਪੀਟੀਸ਼ਨ ਨਾ ਕਰੋ ਕਿ ਉਹਦੀ ਇੰਨਾ ਮਜਦੂਦ ਰਿਕਾਰਡ ਆ ਜਿਵੇਂ ਤੁਸੀਂ ਹਾਂਜੀ ਸਾਡੇ ਕੋਲ 26210 ਦਾ ਪਰ ਸਾਡੇ ਮੂੰਹੋਂ ਸਾਡਾ ਰਿਕਾਰਡ ਆਪਾਂ ਨਹੀਂ ਕਦੀ ਨਾ ਕੋਈ ਫੇਸਬੁੱਕ ਤੇ ਕਹਾਂਗੇ ਨਾ ਕੋਈ ਉਹ ਜੀ ਪੋਸਟ ਪਾਵਾਂਗੇ ਇਹ ਤਾਂ ਰੱਬ ਦੀ ਦਿੱਤੀ ਹੋਈ ਦਾਤ ਆ ਉਹ ਜਦੋਂ ਜੀ ਕਰਦਾ ਦੇਣਦਾ ਜਦੋਂ ਜੀ ਕਰਦਾ ਵਾਪਸ ਲੈ ਲਿੰਦਾ ਔਰ ਆਸੇ ਵੀ ਆਪਣੀ ਮੱਝ ਤੇ ਆਪਦਾ ਹੀ ਨਵਾਂ ਰਿਕਾਰਡ ਜਿਹੜਾ ਤੁਹਾਡੇ ਰੂਬਰੂ ਕਰਾਂਗੇ ਠੀਕ ਹੈ ਵੀ ਤੁਸੀਂ ਆਪਣਾ ਰਿਕਾਰਡ ਮਤਲਬ ਆਪ ਹੀ ਬ੍ਰੇਕ ਕਰੋਗੇ ਤੋੜੋਗੇ ਤੇ ਬਾਕੀ ਰਿਕਾਰਡ ਬਹੁਤ ਚੰਗਾ ਸੀਗਾ ਇਸ ਵਾਰ ਜੀ ਤੇ ਇਹ ਚੁਆਈ ਹੋਈ ਸੀ ਤਾਂ ਇਹਨਾਂ ਟਾਈਮ ਦੀ ਜੀ ਇੱਕ ਟਾਈਮ ਖਾਲੀ ਕਰੀ ਸੀ ਦੇਖੋ ਜੀ ਦੇਖੋ ਗੱਲ ਇਸ ਤਰ੍ਹਾਂ ਹੋਈ ਆ ਪਹਿਲੇ ਟਾਈਮ ਮੱਝ ਨੇ ਦਿੱਤਾ 12 ਕਿਲੋ 792 ਗ੍ਰਾਮ ਦੁੱਧ ਹਾਂਜੀ ਦੂਸਰੀ ਚੁਆਈ ਹੋਈ ਆ 13 ਕਿਲੋ 106 ਗ੍ਰਾਮ ਦੀ ਠੀਕ ਆ ਜੀ ਸੇਮ ਹੀ ਚੱਲੀ ਆ ਜੀ ਫਿਰ ਮੈਂ ਜਿਹੜੇ ਉਹ ਵੀਰ ਜਗਜੀਤ ਸਿੰਘ ਜੀ ਹੈ ਨਾ ਸਿੱਧਕ ਡੇਰੀ ਫਾਰਮ ਚੈਨਲ ਵਾਲੇ ਹਾਂਜੀ ਔਰ ਲਗਭਗ 25000 ਆਦਮੀ ਬੈਠੇ ਸਨ ਉਸ ਟਾਈਮ ਤੇ ਮੈਂ ਸਾਰਿਆਂ ਨੂੰ ਇਹ ਗੱਲ ਕਹੀ ਕਿ ਜੇ ਆਪਣੀ ਮੱਝ ਇਸ ਟਾਈਮ ਦੂਸਰੀ ਚਵਾਈ ਦੁੱਧ ਘਟਾਉਂਦੀ ਆ ਹਾਂਜੀ ਫਿਰ ਆਪਾਂ ਇੱਕ ਚਵਾਈ ਹੋਰ ਕਰਾਂਗੇ ਫਿਰ ਚਾਰ ਚਵਾਈਆਂ ਕਰਦੇ ਆਂਗੇ ਜੇਕਰ ਆਪਣੀ ਮੱਝ ਮੇਨਟੇਨ ਦੁੱਧ ਰੱਖਦੀ ਆ 13 ਦੇ ਆਸ-ਪਾਸ ਰੱਖਦੀ ਆ ਤੇ ਫਿਰ ਸਾਰਿਆਂ ਨੂੰ ਭਰਾਵਾਂ ਨੂੰ ਪਤਾ ਦਾ ਕਨਫਰਮ ਆ ਜਿਹੜੀ ਫਿਰ ਤੀਸਰੀ ਚਵਾਈ ਹੋਈ ਉਹ 13 ਕਿਲੋ 104 ਗ੍ਰਾਮ ਦੀ ਹੋਈ ਠੀਕ ਹੈ ਜੀ ਜਿੰਦਾਜਾ ਲਾ ਲਓ 2 ਗ੍ਰਾਮ ਦਾ ਅੰਤਰ ਵੀ ਜਮੇ ਸੇਮ ਸੀ ਹਨਾ ਜੀ ਬਿਲਕੁਲ ਜੀ 2 ਗ੍ਰਾਮ ਦਾ 2 ਗ੍ਰਾਮ ਕੋਈ ਚੀਜ਼ ਵੀ ਨਹੀਂ ਦੇ ਜੇ ਹਾਂ ਜੀ ਹਾਂ ਜੀ ਹੋਰ 5% ਪੂਰਾ ਹੋ ਜਾਣਾ ਹੈ ਇਸ ਕਾਰਨ ਕਰਕੇ ਜਿਹੜੀਆਂ ਚੁਆਈਆਂ ਹੁੰਦਗੀਆਂ ਜੀ ਬੇਈਮਾਨੀ ਤੋਂ ਬਗੈਰ ਉਹ ਨਿਰਪੱਖ ਮੇਨਟੇਨ ਹੁੰਦਗੀਆਂ ਨੇ ਕਿਸੇ ਚੁਆਈ ਵੀ 2-4 ਕਿਲੋ ਦੁੱਧ ਵਾਜੇ ਕਿਸੇ ਵਿੱਚ ਘਟ ਜਾਓ ਚੁਆਈ ਮੰਨਣ ਯੋਗ ਨਹੀਂ ਹੁੰਦੀ ਪਰ ਚਲੋ ਮੁਬਾਰਕ ਜਿਹੜੇ ਵੀਰ ਕਰਾਉਂਦੇ ਆ ਹਾਂ ਜੀ ਮੈਂ ਜਿੰਨੀਆਂ ਵੀ ਚੁਆਈਆਂ ਇਤਿਕੇ ਮੇਲੇ ਵਿੱਚ ਵੀ ਕਰਾਈਆਂ 2016 ਤੋਂ ਲੈ ਕੇ ਸਾਰੀਆਂ ਤਕਰੀਬਨ ਤਕਰੀਬਨ ਮੇਨਟੇਨ ਰਹੀਆਂ ਹਾਂਜੀ ਬਾਕੀ ਸਾਰਿਆਂ ਨੇ ਵੇਖਿਆ ਜੀ ਚਵਾਈ ਵਧੀਆ ਸਾਫ ਸੁਥਰੀ ਚਵਾਈ ਹੋਈ ਹੈਗੀ ਬਾਕੀ ਜੇ ਕੋਈ ਮੰਨ ਕੇ ਚਲੋ ਕਿਸੇ ਨੂੰ ਕੋਈ ਹੋਵੇ ਹਨਾ ਕੋਈ ਵੀਰ ਮੰਗੇ ਵੀ ਤੀਜੀ ਟਾਈਮ ਦੀ ਚਵਾਈ ਹਾਂਜੀ ਤੇ ਉਸ ਦੀ ਆਪਣੇ ਕੋਲੇ ਜਾਨਕੀ ਵੀਡੀਓ ਪ੍ਰੋਪਰ ਵੀਡੀਓ ਟਾਈਮ ਲੈ ਕੇ ਬਣਾਈ ਵੀ ਹੈ ਉਹ ਵੀ ਦੁੱਧ ਸੇਮ ਸੀਗਾ ਠੀਕ ਹੈ ਜਿਹੜੀ ਰਿਕਾਰਡ ਕਰੀ ਸੀ ਵੀਡੀਓ ਜਿਹੜੀ ਸੀ ਆਪ ਰਿਕਾਰਡ ਕੀਤੀ ਠੀਕ ਹੈ ਜੀ ਹਾਂ ਵੀ ਜਿਹੜੀ ਨਾ ਉਸ ਦਾ ਵੀ ਦੁੱਧ 13 ਕਿਲੋ 55 ਗ੍ਰਾਮ ਹੋਇਆ ਠੀਕ ਹੈ ਜੀ ਜੋ ਅਸੀਂ ਆਪਣੇ ਐਸ ਜ਼ੋਨ ਵਿੱਚ ਰਿਕਾਰਡ ਕਰਕੇ ਸਮਾਂ ਸਕਰੀਨ ਤੇ ਪਹਿਲਾਂ ਦਿਖਾ ਕੇ ਠੀਕ ਹੈ ਜੀ ਤੇ 13 ਕਿਲੋ 54 ਗ੍ਰਾਮ ਹੋਇਆ ਪਰ ਉਸ ਨੂੰ ਇਹ 3 ਮਿੰਟ ਪਹਿਲਾਂ ਚੋਣੀ ਸ਼ੁਰੂ ਕੀਤੀ ਜੋ ਆਪਦੀ ਮਾਨਸਿਕ ਸੰਤੁਸ਼ਟੀ ਆਸ ਤੇ ਵੀ ਬਣਾ ਕੇ ਰੱਖੀ ਸੀ ਠੀਕ ਹੈ ਵੀ ਤਾਂ ਬਣਾ ਕੇ ਰੱਖੀ ਆ ਵੀ ਕਈ ਵਾਰੀ ਕੋਈ ਕਿਸੇ ਨੂੰ ਹੁੰਦਾ ਹਨ ਉਸ ਨੂੰ ਆਪਾਂ ਵੀਡੀਓ ਸੈਂਡ ਕਰ ਸਕਦੇ ਹਾਂ ਵੀ ਉਸ ਨੂੰ ਆਪਾਂ ਦਿਖਾ ਸਕਦੇ ਹਾਂਗੇ ਠੀਕ ਹੈ ਜੀ ਤੇ ਗੁਰਾ ਜੀ ਤੁਹਾਡੇ ਕੋਲ ਉਹ ਜੀ ਪਸ਼ੂ ਤੁਸੀਂ ਵੀ ਆਪਣੇ ਬੁੱਲਾਂ ਬਾਰੇ ਕੋਈ ਗੱਲ ਕਰੋ ਵੀ ਇਹ ਵੀਰਾਂ ਨੂੰ ਜੇ ਕਿ ਸਿਮਲਰ ਬਣਾਉਣਾ ਜਾਂ ਕੀ ਜਰਮਰ ਟੰਗੇ ਤਿਆਰ ਕਰਨੇ ਆ ਤੇ ਤੁਸੀਂ ਉਹਨਾਂ ਆਪਣੇ ਕੋਲੇ ਬੱਲ ਹੈਗਾ ਹਜੇ ਵਾਣਾ ਜੀ ਟੈਸਟ ਉਹ ਜੀ ਆਪਣੇ ਕੋਲੇ ਜੀ ਦੋ ਬੱਲ ਆ ਤੇ ਟੈਸਟ ਵਾਲਾ ਵੱਡਾ ਬੱਲ ਜਿਹੜਾ ਆਪਣੇ ਕੋਲੇ ਉਹ ਤਾਂ ਰਸਾਲ ਸਿੰਘ ਦੀ ਲੈਂਡ ਦਾ ਸਮੁੰਦਰ ਆ ਜੀ ਠੀਕ ਹੈ ਜੀ ਤੇ ਟੈਸਟਲ ਨੂੰ ਵੀ ਸਾਰੇ ਜਾਣਦੇ ਆ ਤੇ ਆਪਾਂ ਇਹਨਾਂ ਤੋਂ ਲਿਆ ਸੀ ਨਾ ਹਾਂਜੀ ਇਹਨਾਂ ਤੋਂ ਹੀ ਲਿਆ ਸੀ ਆਪਾਂ ਹਾਂਜੀ ਜਿਹੜਾ ਸਮੁੰਦਰ ਆ ਉਹ ਸਰਦਾਰ ਰਸਾਲ ਸਿੰਘ ਦੀ ਮਾਇਆ ਮਾਝ ਦਾ ਮਾਇਆ ਮਾਝ ਦਾ ਬੱਚਾ ਮਾਇਆ ਮਾਝ ਪੂਰੀ ਮਸ਼ਹੂਰ ਆ ਕਿਸੇ ਨੂੰ ਹਾਂਜੀ ਸਾਰੇ ਜਾਣਦੇ ਆ ਜੀ ਸਾਰੇ ਜਾਣਦੇ ਆ ਜੀ ਠੀਕ ਹੈ ਜੀ ਤੇ ਹੁਣ ਬਹੁਤ ਸੋਹਣੇ ਬੱਚੇ ਆ ਰਹੇ ਆ ਇਹ ਤਕਰੀਬਨ ਆ ਵੀ ਜ਼ਿਆਦਾ ਕਟੀਆਂ ਰਹੀਆਂ ਸਮੁੰਦਰ ਦੀਆਂ ਠੀਕ ਹੈ ਜੀ ਸੀਮਨ ਬਣ ਗਿਆ ਆ ਸੀਮਨ ਉਹਦੇ ਬਣੇ ਵੀ ਆ ਜੀ ਤੇ ਇਹ ਕਿਹੜੇ ਬੱਲ ਦਾ ਬੱਚਾ ਆਪ ਇਹ ਆਪ ਹੈਗਾ ਜੀ 113 ਨੰਬਰ ਦਾ 113 ਨੰਬਰ ਦਾ ਆਪ 90 ਫਾਰਮ ਦੇ 113 ਦਾ ਤੇ ਮਾਪ ਆਖੇ ਦਾ ਮਾਇਆ ਮਾਪੱਖ ਦਾ ਸਭ ਸਾਰੇ ਜਾਣਦੇ ਆ ਹਨਾ ਜੀ ਕਿਉਂਕਿ ਮਸ਼ਹੂਰ ਮੱਝ ਆ ਗਈ ਬਾਕੀ ਥੋੜਾ ਨਾਂ ਤੁਹਾਨੂੰ ਦੋਵਾਂ ਨੂੰ ਸਾਰੇ ਜਾਣਦੇ ਆ ਪੈਸਟਲ ਬੱਲ ਵੀ ਮਸ਼ਹੂਰ ਆ ਤੇ ਬਾਕੀ ਇਹਨਾਂ ਦਾ ਨਾਂ ਵੀ ਬਹੁਤ ਆਗਾ ਹਾਂਜੀ ਤੇ ਜਿਹੜਾ ਪਿਸਟਲ ਬੋਲ ਆ ਉਹਦਾ ਸੀਮਨ ਪਰ ਹੈ ਗਈ ਆ ਪਹਿਲਾਂ ਤੋਂ ਹਨਾ ਜੀ ਸੀਮਨ ਪਿਸਟਲ ਦਾ ਸੀਮਨ ਪਹਿਲਾਂ ਤੋਂ ਚੱਲੀ ਜਾਂਦਾ ਠੀਕ ਹੈ ਜੀ ਇਹਦੇ ਵੀ ਸੀਮਨ ਜਾਨੀ ਕਿ ਆਪਾਂ ਬਣਾਏਦੇ ਆ ਸੀਮਨ ਆਪਾਂ ਦੇ ਰਹੇ ਆ ਤੇ ਇਹਨਾਂ ਦੀ ਕੋਈ ਸਪਲਾਈ ਆ ਜਾਂ ਤੁਸੀਂ ਖੁਦ ਹੀ ਦਿੰਦੇ ਹੋ ਨਹੀਂ ਹਜੇ ਤੱਕ ਜੀ ਮੇਰੇ ਕੋਲੇ ਹੀ ਆ ਠੀਕ ਹੈ ਕੋਈ ਮੰਨ ਲਓ ਡਾਕਟਰ ਜਿਹੜਾ ਵੀ ਪਹਿਲਾਂ ਤੋਂ ਪਿਸਟਲ ਵਰਤ ਰਿਹਾ ਜੋ ਵੀਰ ਸੀਮਨ ਲੈ ਕੇ ਵੀ ਗਏ ਆ ਸਮੁੰਦਰ ਦੇ ਅੱਛਾ ਜੀ ਖੁਸ਼ੀ ਦੀ ਗੱਲ ਆ ਜਿਵੇਂ ਅੱਜ ਕੱਲ੍ਹ ਵੱਡੀਆਂ ਕੰਪਨੀਆਂ ਸੈਕਸਿਡ ਸੀਮਨ ਤਿਆਰ ਕਰਦੀਆਂ ਨੇ ਹਾਂਜੀ ਤੇ ਕੁਦਰਤ ਵੱਲੋਂ ਜਿਹੜਾ ਸਮੁੰਦਰ ਝੋਟਾ ਆਣਾ ਹਾਂਜੀ ਇਸ ਤਰ੍ਹਾਂ 11 12 ਮੱਝਾਂ ਉੱਤਰੀ ਸੂਈਆਂ ਜੋ ਮੈਂ ਅੱਖੀ ਦੇਖੀਆਂ ਅੱਛਾ ਜੀ ਜਿਨ੍ਹਾਂ ਵਿੱਚੋਂ ਲਗਭਗ 10 ਕਟੀਆਂ ਨੇ ਵੀ ਜ਼ਿਆਦਾ ਜਾਨੀ ਕਟੀਆਂ ਹੀ ਆਉਂਦੀਆਂ ਅੱਛਾ ਜੀਆਂ ਫੀਮੇਲ ਆ ਇਹ ਵੀ ਪਲੱਸ ਪੁਆਇੰਟ ਇੱਕ ਤਰ੍ਹਾਂ ਹੈ ਨਾ ਫਿਰ ਜਿਹੜੀਆਂ ਕਟੀਆਂ ਨੇ ਤੁਸੀਂ ਕਿਤੇ ਸਮਾਂ ਬਣਾਇਓ ਆਪਣੇ ਚੈਨਲ ਤੇ ਦਰਸ਼ਕਾਂ ਨਾਲ ਸਾਂਝੀ ਵੀਡੀਓ ਕਰਿਓ ਠੀਕ ਹੈ ਜੀ ਉਹਨਾਂ ਦੀ ਹੋਂਦ ਤੋਂ ਜਿਹੜੀਆਂ ਝੋਲੀਆਂ ਨੇ ਬਹੁਤ ਖੁੱਲੀਆਂ ਡੁੱਲੀਆਂ ਲਾ ਕਰੀਆਂ ਠੀਕ ਹੈ ਕਿਉਂਕਿ ਮਾਇਆ ਮੱਝ ਬੜੀ ਤਕੜੀ ਮੱਝ ਹੈ ਦੁੱਧ ਵਿੱਚ ਹਾਂਜੀ ਬੜਾ ਲੰਮਾ ਪੀਰੀਅਡ ਲੰਮਾ ਸਮਾਂ ਦੁੱਧ ਦਿੰਦੀ ਆ ਅਰ ਕਿਉਂ ਦੀ ਪੂਰੇ ਸਵੇ ਦੀ ਜਿਹੜੀ ਚਵਾਈ ਆ ਨਾ ਇਹ ਮਹੀਨੇ ਕਰਵਾਵਾਂਗੇ ਕਿਉਂਕਿ ਪੂਰੇ ਸਾਲ ਦਾ ਰਕੋਰ ਕੇ ਨਮਾਜ਼ ਦਰਜ ਕਰਤੀ ਠੀਕ ਹੈ ਵੀ ਕਿੰਨਾ ਮਤਲਬ ਲੈਕਟੇਸ਼ਨ ਪੀਰੀ ਕਿੰਨਾ ਰਹਿੰਦਾ ਹੈ ਸਾਰਾ ਟੋਟਲ ਸਵੇ ਦਾ ਦੁੱਧ ਦੋ ਦੋਸ ਨੇ 10 ਮਹੀਨੇ ਅੰਦਰ ਕਿੰਨਾ ਦਿੱਤਾ ਠੀਕ ਹੈ ਵੀ ਬਾਕੀ ਜਿਹੜਾ ਸਮੁੰਦਰ ਝੋਟਾ ਵੈਗਰੂ ਦੀ ਕਿਰਪਾ ਆ ਚੰਗਾ ਆ ਸੰਭੇ ਵੀ ਚੰਗਾ ਆ ਬਾਕੀ ਇਸ ਬੱਲ ਤੋਂ ਉਮੀਦ ਇਹ ਆ ਵੀ ਦੁੱਧ ਲਾਈਨ ਵੀ ਚੰਗੀ ਰਹੂ ਤੇ ਮਿਲਕ ਤੇ ਬਿਊਟੀ ਵਾਲੇ ਬੱਚੇ ਪੈਦਾ ਕਰਨ। ਕਿਉਂਕਿ ਸੋਨਾ ਵੀ ਆ। ਤੁਸੀਂ ਵੀ ਇੱਕ ਆਪਣੇ ਫਾਰਮਾਂ ਤੇ ਕਿ ਬੁੱਲ ਦਿਆ ਕਰੇ ਕਿ ਨਹੀਂ ਕਰੇ? ਦੇਖੋ ਜੀ ਮੇਰੇ ਕੋਲ ਇੱਕ ਬੜੀ ਵਧੀਆ ਮੱਝ ਰਫੀਦਾ। ਹਾਂਜੀ ਠੀਕ ਹੈ ਜੀ। ਉਸ ਕਈ ਜਗਜੀਤ ਵਾਲੇ ਚੈਨਲ ਤੇ ਮੈਂ ਸਿੱਧਕ ਡੇਰੀ ਫਾਰਮ ਨੂੰ ਦੱਸ ਸਕਾਂ ਕਿ ਉਹ ਸੰਸਕ੍ਰਿਦਾ ਛੱਬ ਦੇ ਆ। ਪ੍ਰਮਾਤਮਾ ਦੀ ਦੇਣ। ਠੀਕ ਹੈ ਜੀ। ਉਹ ਮੇਰੇ ਕੋਲ 930 ਬੁੱਲ ਸੀਆਰਬੀ ਨਾਬਾ ਤੋਂ ਸੌਣ ਵਾਲੀ ਆ। ਓਕੇ ਜੀ। ਮੈਂ ਅੱਜ ਵੀਰਾਂ ਨੂੰ ਦੱਸ ਦੇਵਾਂ ਇਹ ਵੀਰ ਗਰਜੀਤ ਸਿੰਘ ਜਿਹੜੇ ਨੇ ਉਹਨਾਂ ਨੂੰ ਪਤਾ ਹੈ ਸੁਭਰਾਮੋ ਵਾਲਿਆਂ ਨੂੰ ਓਕੇ ਜੀ ਮੱਝ ਕਿੰਨੇ ਕਿ ਦੁੱਧ ਵਾਲੀ ਸੀ ਮੱਝ ਨੇ 23 ਕਿਲੋ ਪਹਿਲੇ ਸਵੇਰ ਦੁੱਧ ਦਿੱਤਾ ਸੀ ਠੀਕ ਹੈ ਜੀ ਰਫੀਦਾ ਨੇ 23 ਕਿਲੋ ਦੁੱਧ ਪਹਿਲੇ ਸਵੇਰ ਦਿੱਤਾ ਮੈਂ ਉਹਦਾ ਰਿਕਾਰਡ ਦਰਜ ਕਰਾਉਣ ਵਾਸਤੇ ਉਹਨੂੰ ਲਾਈ ਮਿਲਕਿੰਗ ਕਰਨ ਵਾਸਤੇ ਉਹਨੂੰ ਬੱਚਾ ਜਿਹੜਾ ਇਹਨੂੰ ਦੁੱਧ ਨਹੀਂ ਚੁੰਗਦਾ ਉਹ ਬੋਤਲ ਜੀ ਨਾਲ ਅੱਛਾ ਜੀ ਮੈਂ ਉਸ ਦੇ ਕੱਟੇ ਨੂੰ ਨਾਲਕੇ ਨਾਲ ਦੁੱਧ ਪਿਆਇਆ ਉਹ ਤੁਹਾਨੂੰ ਥਰੂ ਆਉਣ ਦੇ ਕਾਰਨ ਉਹਦੀ ਮੌਤ ਹੋ ਗਈ अच्छा जी 10 12 ਦਿਨ ਜਿਹੜੀ ਮੱਝ ਡਿਸਟਰਬ ਰਹੀ ਫਿਰ ਉਹ ਦੁੱਧ ਵੀ ਘਟ ਗਈ ਠੀਕ ਹੈ ਜੇਕਰ ਦੁੱਧ ਨਾ ਕਰਦੀ ਮੈਂ ਪਹਿਲਾਂ ਜਿਹੜਾ 23 ਕਿ ਲਗਭਗ 23 ਕਿਲੋ ਦੇ ਆਸ-ਪਾਸ ਜਿਹੜਾ ਦੁੱਧ ਜਿਹੜੀ ਚੋਈ ਕਰਾਉਂਦਾ ਰਹਦਾ ਸੀ ਹੁਣ ਅੱਜ ਤੱਕ ਤਕਰੀਬਨ 20 ਦਿਨਾਂ ਤੀਕੋ ਮੱਝ ਸੂਪਣੀ ਆ ਫਿਰ 2 2.5 ਮਹੀਨੇ ਤੀਕ ਉਹਦੀ ਚੋਈ ਕਰਾਵਾਂਗੇ ਚੋਈ ਕਰਾਉਣ ਤੋਂ ਬਾਅਦ ਫਿਰ ਉਹਨੇ ਜੇ ਮੇਲ ਦੇ ਦਿੱਤਾ ਅੱਛਾ ਪਰਮਾਤਮਾ ਦੀ ਕਿਰਪਾ ਨਾਲ ਫਿਰ ਚੰਗਾ ਸੰਭਾਂਗੇ ਠੀਕ ਆ ਉਹ ਤਿਆਰ ਕਰਾਂਗੇ ਜਾਨੀ ਤਿਆਰ ਕਰਾਂਗੇ ਜ਼ਰੂਰ ਕਰਾਂਗੇ ਅਰਕਾ 2 ਲੱਖ ਜੀ ਠੀਕ ਹੈ ਜੀ ਵੈਸੇ ਚਾਹੀਦਾ ਵੀ ਆ ਜੋਰਾ ਜੀ ਤੁਸੀਂ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੇ ਕਿਸੇ ਵੀਰ ਨੇ ਸੇਮ ਲੈਣਾ ਹੋਇਆ ਉਹ ਤੁਹਾਡੇ ਨਾਲ ਸੰਪਰਕ ਕਰ ਲਵਾਂਗੇ ਇਹ ਮੇਰਾ ਹੀ ਮੋਬਾਈਲ ਨੰਬਰ ਹੈ गाइस 97819 10483 97819 10483 10483 ਹਾਂਜੀ ਠੀਕ ਹੈ ਤੁਸੀਂ ਆਪਣਾ ਨੰਬਰ ਵੀ ਬੋਲ ਦਿਓ ਜੀ 93647 94647 42578 42578 ਹਾਂਜੀ ਠੀਕ ਹੈ ਜੀ ਕਿਸੇ ਵੀਰ ਨੇ ਪ੍ਰਾਣ ਇਸਲਾ ਲੈਣੀ ਵੀ ਤੋ ਉਸ ਵਾਸਤੇ ਆ ਜਰਾ ਪਰ ਸਿਮ ਲੈਣ ਵਾਸਤੇ ਜਿਆਦਾ ਸੰਪਰਕ ਇਹਨਾਂ ਨਾਲ ਨਹੀਂ ਕੀਤਾ ਜਾਦਾ ਠੀਕ ਹੈ ਵੀ ਆਪਣੇ ਕੋਲ ਤਾਂ ਬੁੱਲ ਹੈ ਨਹੀਂ ਕੋਈ ਹਨਾ ਤੇ ਬਾਕੀ ਡਾਇਮੰਡ ਬੁੱਲ ਤਾਂ ਆਪਣੇ ਕੋਲ ਹੀ ਗਿਆ ਵੈਸੇ ਹਨਾ ਬੁੱਲ ਤਾਂ ਵੇਖੋ ਜੀ ਡਾਇਮੰਡ ਵੀ ਆਪਣੇ ਕੋਲ ਗਿਆ ਸਮੁੰਦਰ ਵੀ ਆਪਣੇ ਕੋਲ ਗਿਆ ਸ਼ਾਨ ਆਪਣੇ ਕੋਲ ਗਿਆ ਜੁਗਰੂ ਬੁੱਲ ਆਪਣੇ ਕੋਲ ਗਿਆ ਮੇਰੇ ਕੋਲ ਜਿਹੜੇ ਬੁੱਲ ਰਾਜਾ ਬੁੱਲ ਮੇਰੇ ਕੋਲ ਗਿਆ ਮੇਰੇ ਕੋਲ ਤਾਂ ਬੁੱਲਾਂ ਦਾ ਖਜ਼ਾਨਾ ਜਾਂਦਾ ਰਿਹਾ ਪਰ ਦੇਖੋ ਕਈ ਵਾਰ ਪਿਛਲੀਆਂ ਚੀਜ਼ਾਂ ਨਾਲੋਂ ਜਿਹੜੀ ਨਵੀਂ ਪੀੜੀ ਉਹਦੇ ਵਿੱਚ ਸੁਧਾਰ ਆਈ ਜਾਂਦਾ ਹਾਂਜੀ ਹੁਣ ਜਿਸ ਤੇ ਪਹਿਲੇ ਮੇਰੇ ਛੋਟੇ ਸੀ ਹਾਂਜੀ ਜੋ ਬਾਅਦ ਵਿੱਚ ਝੋਟਿਆਂ ਨੇ ਸੁਧਾਰ ਕੀਤਾ ਹੁਣ ਮੈਨੂੰ ਤਾਂ ਜਿਹੜੀ ਪ੍ਰੋਪਰ ਤਸੱਲੀ ਹੈ ਨਾ ਜਿਹੜੇ ਮੇਰੇ ਮਾਂ ਦੀ ਤਸੱਲੀ ਆ ਉਹ ਸਮੁੰਦਰ ਤੇ ਆ ਜੋ ਸਾਰੀ ਮੈਂ ਜ਼ਿੰਦਗੀ ਦਾ ਨਿਚੋੜ ਕੱਢਿਆ ਮਾਇਆ ਮੱਝ ਦਾ ਠੀਕ ਹੈ ਜੀ ਮਾਇਆ ਮੱਝ ਦਾ ਵਿੱਚ ਕੋਈ ਕਮੀ ਨਹੀਂ ਮੈਨੂੰ ਲੱਗੀ ਹਾਂਜੀ ਕਿਉਂਕਿ ਪਸ਼ੂ ਨੂੰ ਇੱਕ ਝੋਟਾ ਵੇਖੋ ਇੱਕ ਝੋਟਾ 2 ਸਾਲ ਅੰਦਰ ਤਿਆਰ ਹੋ ਜਾਂਦਾ ਹਾਂਜੀ ਪਰ ਝੋਟੇ ਨੂੰ 40 ਸਾਲ ਲੱਗਦੇ ਉਹਨੂੰ ਉਹਦੀ نسل ਵਾਸਤੇ ਠੀਕ ਹੈ ਜੀ ਹਾਂ ਕਿ ਕਿਸਮ ਦਾ ਉਹਦੀ ਮਾਂ ਨਾਨੀ ਦਾਦੀ ਜੇ ਨੁਕਸਾਨ ਨਹੀਂ ਆਉਂਦਾ ਤਕਰੀਬਨ ਜਿੰਨੀਆਂ ਮਾਇਆ ਦੀਆਂ ਪੀੜਗਾਂ ਨੇ ਸਾਰਿਆਂ ਮੇਰੀਆਂ ਬ੍ਰੀਡ ਆ ਹਾਂਜੀ ਜਿਸ ਕਾਰਨ ਕਰਕੇ ਜਿਹੜਾ ਮਾਇਆ ਦਾ ਪੱਖ ਬਹੁਤ ਆ ਮਜ਼ਬੂਤ ਆ ਠੀਕ ਹੈ ਜੀ ਉਹਦਾ ਪੱਖ ਵੀ ਸੀਆਈਆਰਬੀ ਦਾ ਬਹੁਤ ਚੰਗਾ ਮਜ਼ਬੂਤ ਆ ਠੀਕ ਹੈ ਜੀ ਇਸ ਕਰਕੇ ਜਿਹੜੀ ਜ਼ਿਆਦਾ ਉਮੀਦ ਆ ਮੈਨੂੰ ਫਸ ਟਾਈਮ ਦੀ ਇਹ ਸਮੁੰਦਰ ਬੁੱਲ ਠੀਕ ਹੈ ਵੀ ਇਹ ਤਾਂ ਚੰਗੀ ਮੀਦ ਆ ਕਿਉਂਕਿ ਲਾਈਨ ਬਹੁਤ ਚੰਗੀ ਹੋ ਗਈ ਆ ਨਾ ਜੀ ਇਧਰੋਂ ਦਮ ਚੰਗੀ ਲਾਈਨ ਦੇ ਵਿੱਚ ਪੈਰ ਪਈ ਗਿਆ ਹੁਣ ਇੱਕ ਮੇਰਾ ਛੋਟਾ ਜੀ ਉਹ ਸਰਿੰਦਰ ਸੰਸਨੀ ਵਾਲ ਲੈ ਗਿਆ ਅੱਛਾ ਜੀ ਉਹ ਵੀ ਬਹੁਤ ਚੰਗਾ ਬੁੱਲ ਤਿਆਰ ਹੋਊਗਾ ਕਈ ਬੁੱਲ ਹੁੰਦੀ ਆਪਾਂ ਜਿਹੜੇ ਇਸ ਤਰ੍ਹਾਂ ਸੇ ਉਹ ਕਿਹੜਾ ਬੁੱਲੇ ਗਏ ਆ ਜੀ ਉਹ ਮੇਰੇ ਤੋਂ ਅਹ ਚੰਚਾ ਜਿਹੜਾ ਬਦਲ ਸਾਹਿਬ ਵਾਲਾ ਅੱਛਾ ਜੀ ਉਸ ਬੁੱਲ ਦਾ ਕਟਾ ਸੀਗਾ ਮੇਰੇ ਤੋਂ ਪਿਛਲੇ ਸਾਲ ਲੈ ਗਏ ਆ ਸਰਿੰਦਰ ਸਿੰਘ ਰਸਨੀ ਵਾਲੀ ਠੀਕ ਆ ਸਹੀ ਉਹ ਲੈ ਕੇ ਗਏ ਜਿਹੜਾ ਕਹਿੰਦੇ ਮਾਇਆ ਦੇ ਮੱਧਮਨ ਕਟਾ ਸੀ ਹਾਂਜੀ ਤੇ ਉਹ ਕਟਾ ਜਿਹੜਾ ਮਾਇਆ ਦੇ ਤੁਸੀਂ ਵੇਖਿਆ ਜੀ ਮੇਲਿਆਂ ਦੇ ਵਿੱਚ ਸਾਰਿਆਂ ਨੇ ਮੇਲਿਆਂ ਦੇ ਵਿੱਚ ਵੇਖਿਆ ਜੀ ਉਹ ਕੋਟੇ ਬੁੰਦੀ ਦਾ ਇੱਕ ਸਿੱਖ ਆ ਨਸੀਟਾਂ ਦਾ ਪਿੰਡ ਆ ਮੇਰੇ ਤੋਂ ਵੀਰੋ ਲੈ ਕੇ ਚਲੀ ਗਿਆ ਬਹੁਤ ਚੰਗਾ ਜਿਆਦਾ ਛੋਟਾ ਸੀ ਸ਼ਨਸ਼ਾ ਬੋਲਦਾ ਸੀ ਠੀਕ ਹੈ ਜੀ ਧੰਨਵਾਦ ਤੁਹਾਡਾ ਇਨੀ ਗੱਲਬਾਤ ਕਰਨ ਦੇ ਲਈ ਟਾਈਮ ਦੇਣ ਲਈ ਬੈਗੁਰ ਜੀ ਕੀ ਫਤ